ਪੈਸੇ ਹੀ ਨਹੀਂ ਦੇ ਕੇ ਗਏ। ਕੀ ਤਾਂ ਇਹ ਕਮਾ ਲੂਆ ਤੇ ਕੀ ਇਹ ਚੋਂ ਘਰ ਪਾਲੂਆ ਯਾਰ। ਇਹੋ ਜੀ ਗੱਲ ਨਾ ਕਰਿਆ ਕਰੋ ਫਿਰ ਵੀ।
ਦੀ ਪੈਂਤੀ ਹਜ਼ਾਰ ਦੀ ਇਹ।
ਅੱਛਾ, ਪੈਂਤੀ ਹਜ਼ਾਰ ਦੀ ਮਸ਼ੀਨ ਹੈ, ਕਲਸੀ ਦੀ ਹੈ।
ਵੇਲਣ ਵੀ ਦਿਖਾ।
ਤੇ ਬੇਲਣ ਵੀ ਨੇ ਮੈਨੂੰ ਦੇਖ ਕੇ ਮੂੰਹ ਵਲੇਟ ਲਿਆ ਨਾ ਮੂੰਹ ਤਾਂ ਹੈ।
ਹੂੰ।
ਆਪਾਂ ਟਾਇਰ ਹੀ ਤੋੜ ਕੇ ਲੈ ਜਾਂਦੇ ਇਹਦੇ ਓਏ। ਸਕ੍ਰੈਚ ਤਾਂ ਨਹੀਂ ਪੈਂਦੇ ਬਾਈ, ਖਿੱਚੇ ਹੋਣਾ ਹੈ। ਹਾਂ ਹਾਂ, ਦਸ ਸਾਲ ਦੀ ਗਾਰੰਟੀ, ਟਾਇਰ ਸਟਿੱਪਣੀ ਨਾਲ ਦਿੱਤਾ ਭਾਈ ਇਹਨੇ। ਤੇ ਆਪਾਂ ਭਾਈ ਮੰਡੀਓਂ ਡੀਏਪੀ ਪੁੱਛੀ ਸੀਗੀ, ਉਹ ਫਿਲਹਾਲ ਮਿਲੀ ਨਹੀਂ ਯਾਰ। ਹਾਂਜੀ ਦੋਸਤੋ, ਆਪਾਂ ਚੱਲਦੇ ਹਾਂ ਮੰਡੀ। ਆ ਬਾਈ ਵਕੀਲ ਦਾ ਦਾਦਾ ਬੈਠਾ ਤੇ ਆਪਾਂ ਯਾਰ ਰੇਹ ਦੀ ਲੋੜ ਪੈ ਗਈ ਅੱਜ ਡੀਏਪੀ ਦੀ। ਦੇਖੋ ਮਿਲਦੀ ਹੈ ਕਿ ਕਿਵੇਂ, ਜਾ ਕੇ ਪਤਾ ਲੱਗੂ, ਨਹੀਂ ਫਿਰ ਕੋਈ ਹੋਰ ਪ੍ਰੋਜੈਕਟ ਚੱਕ ਲਿਆਵਾਂਗੇ। ਨਰਮੇ 'ਚ ਬੀਜਦੇ ਨੇ, ਦੋ ਮੀਂਹ ਪੈ ਗਏ ਤਾਂ ਫਿਰ ਬਣੇ ਰਹੋ। ਤੇ ਸਾਰੇ ਦੋਸਤਾਂ ਨੂੰ ਭਾਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆ ਬਈ ਆਪਣੇ ਪਿੰਡ ਬਾਬਿਆਂ ਦਾ ਵਾਹਣ ਹੈਗਾ, ਇਹਨੇ ਵੀ ਸੋਲਰ ਤੇ ਝੋਨਾ ਲਾ ਰੱਖਿਆ ਭਾਈ ਸਾਡੇ ਬਾਬੇ ਬਿੰਦਰ ਨੇ।
ਬਿੰਦਰ ਬਾਬਾ।
ਹਾਂ, ਬਿੰਦਰ ਬਾਬਾ ਆ ਸਾਰਾ ਹੀ ਬਾਕੀ ਬਾਬਿਆਂ ਦਾ ਕਿਹਾ। ਮੂੰਗੀ ਮੂੰਗੀ ਦਾ ਘਾਹ ਭੈਣ ਇੰਨਾ ਕਰ ਰੱਖਿਆ ਹੈ, ਪੱਟੂ ਨੇ ਘਾਹ ਹੀ ਵਾਲਾ ਕਰ ਰੱਖਿਆ ਹੈਗਾ। ਤੇ ਦੋ ਮੀਂਹ ਪੈ ਗਏ ਤੇ ਸ਼ਾਨਦਾਰ ਚੰਗੀ ਗੱਲਬਾਤ ਬਣ ਗਈ ਭਾਈ। ਮੂੰਗੀਆਂ 'ਚ ਕੱਖ ਸਾਰੀਆਂ ਜੀ ਹੋਏ। ਇੱਕ ਆਗੜੀ ਭਾਈ ਮੂੰਗੀ, ਸਾਡੇ ਪਿੰਡ 'ਚ ਵੀ ਭਾਈ ਮੂੰਗੀ ਹੁੰਦੀ ਐ, ਐਵੇਂ ਨਹੀਂ, ਬਹੁਤ ਤਕੜੇ ਵਾਹਣ ਸਾਡੇ ਪਿੰਡ ਦੇ ਵੀ। ਪਿੰਡ ਝੋਲਡਰ ਹੋਈ ਆ ਭਾਈ ਆਪਣਾ ਪਿੰਡ। ਆ ਦੇਖ ਮੂੰਗੀਆਂ ਖੜੀਆਂ ਬਹੁਤ ਸੋਹਣੀਆਂ, ਤਾਂ ਪੱਕੀ ਖੜੀ ਹੈ ਨਾ ਓਏ।
ਤਿਆਰ ਆ ਪੱਕ ਕੇ।
ਆ ਬਹੁਤ ਸੋਹਣੀ ਮੂੰਗੀ ਆ ਭਾਈ, ਪੰਦਰਾਂ ਅਠਾਰਾਂ ਮਣ ਆਰਾਮ ਨਾਲ ਹੋਊ ਯਾਰ ਕਿੱਲੇ ਦੀ ਆ।
ਗ੍ਰਾਮੋ ਕਰੋ ਤੇ ਨਾਲੇ ਲੋਕਾਂ ਨੂੰ ਖਵਾਓ।
ਉਹ ਤਾਂ ਜ਼ਹਿਰ ਹੈ ਕੰਜਰਾ। ਜੇ ਬਈ ਹੱਥੀਂ ਤੋੜ ਕੇ ਨੈਚੁਰਲ ਘਰੇ ਸੁਕਾਉਣੀ ਆ ਮੰਜਿਆਂ ਤੇ ਨਾ ਬਈ ਯਾਰ, ਆਹ ਮੂੰਗੀ ਯਾਰ ਆਨੰਦਮਈ ਚੀਜ਼ ਆ ਓਏ। ਆ ਪੂਰੇ ਤਗੜੇ ਵਾਹਣ ਆਪਣੇ ਵਾਹਣਾ ਪਿੰਡ ਦੇ ਨਾ ਹੋਇਆ। ਦੇਖ ਕਿੰਨੀ ਰੌਣਕ ਮੇਲਾ, ਦੇਖ ਸ਼ੈਂਬਰਾਂ ਲੱਗਣੀਆਂ ਭਾਈ ਇੱਥੇ ਪਿੰਡ ਦੇ ਵਿੱਚ ਸਾਡੇ।
ਹੂੰ।
ਛੋਟੀ ਮੋਟੀ ਗੱਲ ਨਹੀਂ, ਅਸੀਂ ਤੁਹਾਨੂੰ ਕਿਤੇ ਆਇਆ ਝੋਲਾ ਟਿੱਬਾ ਜਾ। ਚੰਗੀ ਗੱਲਬਾਤ ਆ ਭਾਈ। ਵੱਡੀ ਨਹਿਰ ਵੀ ਆਊਗੀ ਆਪਣੇ ਇੱਥੇ, ਨਹਿਰ ਹੈ।
ਹਿਮਾਚਲ ਹੀ ਬਣ ਗਿਆ ਹਿਮਾਚਲ। ਹਿਮਾਚਲ ਹੀ ਬਣ।
ਆ ਇੱਥੋਂ ਤਾਂ ਐਂ ਲੱਗਦਾ ਆਪਾਂ ਪਹਾੜਾਂ 'ਚ ਜਾਂਦੇ ਹੁੰਦੇ ਆ ਓਏ।
ਹੂੰ।
ਜੂਨ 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 ਨਾ ਨਾ ਨਾ, ਆਏ ਕਿਹੜੇ ਮੱਖਣਾ ਕਿਵੇਂ ਖਿਆਲ ਸੀ?
ਮੱਕੀਆਂ। ਮੱਕੀ ਵੀ ਦਿਖਾ ਦੇ।
ਅੱਛਾ ਮੱਕੀ, ਮੈਂ ਕਿਹਾ ਮੱਖਣਾ ਉੱਚਾ ਸੁਣਦਾ ਮੈਨੂੰ ਭਾਈ। ਆ ਦੇਖ ਸਾਡੇ ਪਿੰਡ ਵਿੱਚ ਇੱਕ ਨਹਿਰ ਲੰਘਦੀ ਵੱਡੀ, ਤੇ ਅੱਜ ਬੰਦ ਕਰ ਰੱਖੀ ਉਹ ਪਿੱਛੋਂ। ਬਹੁਤ ਵੱਡੀ ਨਹਿਰ ਹੈ, ਵਧੀਆ ਟੰਗਾ ਦੇਖ। ਇੱਥੋਂ ਇਹ ਪਾਟ ਜਾਂਦੀਆਂ ਆਈਆਂ ਸੰਖਾਂ ਇਹਨਾਂ, ਇੱਕ ਆ ਸੂਆ ਪਾਟ ਗਿਆ ਇੱਧਰ, ਇੱਕ ਆ ਪਿੱਛੇ। ਆ ਵੀਰਾਂ ਨੇ ਲਾ ਰੱਖਿਆ ਧਰਮ ਕੰਡਾ। ਤੇ ਗਾਂ ਇੱਧਰ ਭਾਈ ਕੁਰੀਆਂ ਵਾਲੀ ਤੇ ਕਾਲਿਆਂ ਨੂੰ ਨਿਕਲ ਜਾਂਦੇ ਆਪਾਂ। ਠੀਕ ਹੈ। ਆ ਭਾਈ ਕੱਦੂ ਪੇਠਾ, ਆ ਮੂੰਗੀ ਆ ਛੋਟੀ ਆ ਯਾਰ ਨਾ ਓਏ, ਇਹਨੇ ਖੁੱਲੀ ਜੀ ਬੜੀ ਵੀ ਜੇ ਪਟੂ ਨੇ ਹੋਏ।
ਚੌਲੇ। ਚੌਲੇ ਆ।
ਚੌਲੇ ਆ, ਮੈਂ ਤਾਂ ਮੂੰਗੀ ਲਾ ਕਿਉਂ ਸਿਰ ਖੜੇ ਜੇ ਖੜੇ।
ਹਾਂ। ਹੂੰ।
ਇੱਥੇ ਭਾਈ ਕਬਾੜ ਰੱਖਿਆ ਵੀਰਾਂ ਨੇ ਆ ਸੜਕ ਦੇ ਵਿਚਾਲੇ ਕਾਲੇ ਨੂੰ ਜਾਂਦੇ ਆ। ਇੱਥੋਂ ਕੋਈ ਸੀਲਰ ਦਾ ਸੰਦ ਕਿਸੇ ਨੂੰ ਲੋੜ ਆ, ਹਲ ਹੁਲਦੀ ਹੈ ਨਾ, ਇੱਥੋਂ ਜ਼ਿਆਦਾਤਰ ਮਿਲ ਜਾਂਦਾ ਇਹਨਾਂ ਕੋਲ ਯਾਰ। ਕਿਸੇ ਨੂੰ ਕੋਈ ਗਾਡਰ ਲੈਣਾ, ਕੋਈ ਹੋਰ ਪਾਰਟ ਲੈਣਾ, ਬਹੁਤ ਵਧੀਆ ਯਾਰ, ਇੱਥੋਂ ਮਿਲ ਜਾਂਦਾ। ਅਸੀਂ ਕਈ ਵਾਰੀ ਲੈ ਕੇ ਗਏ ਆ ਖਾਰਾ, ਸਾਡਾ ਹੱਲ ਇੱਥੋਂ ਹੋ ਗਿਆ। ਰੇਟ ਆਪੋ ਆਪ ਦਾ ਮੌਕੇ ਦਾ।
ਮੀਂਹ ਜ਼ਿਆਦੇ ਆ, ਪਾਣੀ ਖੜੇ ਆ ਵਾਹਣਾ ਚ।
ਮੀਂਹ ਜ਼ਿਆਦਾ ਇੱਧਰ ਹੋਏ, ਪਾਣੀ ਅੱਜ ਉਹ ਖਾਲੀ 'ਚ ਵੀ ਖੜਾ ਪਾਣੀ ਹੋਏ, ਪਰ ਖਾਲੀ 'ਚ ਕਿਹੜਾ ਕਾਗਜ਼ ਪਾਇਆ ਹੈਗਾ।
ਹਾਂ, ਪਾਣੀ ਖੜੇ ਆ ਵਾਹਣਾ ਚ। ਹੂੰ।
ਟੈਂ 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 ਟੈਂ। ਪਿੱਛੇ ਮੇਰੇ ਗਾੜੀ ਆਉਂਦੀ ਹੈ, ਉਹ ਅੱਗੋਂ ਦੀ ਪਾਸ ਕਰਨ ਮੈਂ ਹੋਰ ਰੇਸ ਕਰ ਦੇਣਾ ਭਾਈ, ਚੱਲ ਲੰਘ ਗਿਆ। ਲਾ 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 ਲਾ। ਡੀਏਪੀ ਨਹੀਂ ਭਾਈ ਮਿਲਦੀ, ਡੀਏਪੀ ਦੀ ਸ਼ਾਰਟ ਆ ਰਹੀ ਹੈ ਤੇ ਕਹਿੰਦੇ ਪਿੱਛੋਂ ਨਹੀਂ ਆ ਰਹੀ। ਚਲੋ ਫਿਰ ਮੈਂ ਕਿਹਾ ਨਹੀਂ ਆਈ ਤਾਂ ਫਿਰ ਆਹ ਦੇ ਦਿਓ। ਕਿ ਮੈਂ ਕਹਿੰਦਾ ਗੱਟਾ ਮੈਨੂੰ ਲੱਗਦਾ ਸਾਢੇ ਸਤਾਰਾਂ ਸੌ ਦਾ ਦਿੱਤਾ ਇੱਕ ਗੱਟਾ, ਤੇ ਸਾਢੇ ਤੇਰਾਂ ਸੌ ਦਾ ਕੇ ਮੈਕ ਦਾ, ਤੇ ਬਾਰਾਂ ਬੱਤੀ ਸੋਲਾਂ ਦਾ ਦਿੱਤਾ ਸਾਢੇ ਸਤਾਰਾਂ ਸੌ ਦਾ। ਇਹਦੇ ਨਾਲ ਕੁਛ ਵੀ ਨਹੀਂ ਦਿੱਤਾ। ਯੂਰੀਆ ਨਾਲ ਦਿੰਦੇ ਆ, ਡੀਏਪੀ ਨਾਲ ਦਿੰਦੇ ਹੁੰਦੇ ਸੀ ਪਹਿਲਾਂ। ਕਾਲਿਆਂ ਵਾਲੀ ਮੰਡੀ, ਕਾਲਾਂ ਵਾਲੀ ਮੰਡੀ। ਕਹਿੰਦੇ ਤੈਨੂੰ ਆਹ ਵੀ ਨਹੀਂ ਦੇਣੀ ਅਸੀਂ।
ਹੋਰ ਪਈ ਆ।
ਹਾਂ
ਜੀਪ ਤੇ ਨਾ ਧਰਤੀ ਹੈ ਪੰਜ ਗੱਟੇ।
ਅੱਜ
ਹਾਂ, ਮਿਲਣੀ ਨਹੀਂ ਕਰਨ ਕਿ ਮੈਂ ਤੈਨੂੰ ਇੰਨਾ ਦੱਸਤਾ।
ਨਹੀਂ, ਉਹਦੇ ਵਿੱਚ ਕਾਮਯਾਬ ਹੈ।
ਆਹ ਡੀਏਪੀ ਹੋਈ
ਆਹ ਡੀਏਪੀ ਹੈ ਕਿ ਸਲਫਰ ਹੈ? ਇਹ ਤਾਂ ਡੀ ਡੀਏਪੀ ਨਹੀਂ ਕਿ
ਆ ਹਰੇ ਗੱਟੇ ਡੀਏਪੀ ਹੈ ਬਈ
ਸੌਂਗਾ ਇਹ
ਅਠਾਰਾਂ ਛਿਆਲੀ।
ਦੇਖੋ ਕਰਤਾ ਮੈਂ ਤਾਂ ਕੂਲਿੰਗ ਕੂਲਰ ਕੂਲਰ ਕੂਲਰ। ਆਪਾਂ ਲੈਣਾ ਭਾਈ ਇਹ ਜਿਹਾ। ਆ ਕੀ ਹੁੰਦਾ ਮੇਜ਼ ਆ, ਸਾਰੇ ਦਿਖਾ ਦਿਓ ਜੀ। ਬਾਈ ਕਹਿੰਦਾ ਤਾਂ ਆ ਜਾਓ, ਤਾਂ ਕਰਾਂਗੇ ਤੁਹਾਡੀ ਅਸੀਂ ਪਰੇਡ। ਟਿਉ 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 ਟਿਉ।
ਰੇਟ ਮੰਗ ਕੇ ਤਾਂ ਤੁਹਾਡੇ ਜਾਣਗੇ ਥੱਲੇ।
ਆ ਬੈੱਡ ਪਿਆ ਪਹਿਲਾਂ ਤਾਂ ਮੈਂ ਘੰਟਾ ਕਸਾਉਣਾ ਇੱਥੇ ਹੋਏ। ਆ ਕੀ ਹੈ? ਆ ਦੇਖੋ ਦੋਸਤੋ, ਕੁਛ ਇਸ ਤਰ੍ਹਾਂ ਦੀ ਹੈ ਇਹ। ਆ ਇਸ ਤਰ੍ਹਾਂ ਦਾ ਹੈਗਾ। ਆਹ ਤਾਂ ਸੇਮ ਜਿਹੀ ਲੱਗਦੀ ਮੈਨੂੰ ਯਾਰ। ਸਾਈਜ਼ ਦਾ ਤੇ ਕਲਰ ਦਾ ਫਰਕ ਹੈ ਭਾਈ। ਆ ਵੱਡੇ ਨੇ ਉਹਨਾਂ ਤੋਂ, ਇਹ ਵੱਡੇ ਹੈ। ਵਾਓ, ਪਹਿਲਾਂ ਹੀ ਗਏ ਇਹਦੇ ਵਿੱਚ ਇੱਥੇ ਛੱਡ ਤੇ ਪੱਖੇ। ਬਾਈ ਨੇ ਕਹਿੰਦਾ ਪੈ ਜਾਓ ਘੰਟਾ ਘੰਟਾ। ਵਾਓ, ਆਹ ਤਾਂ ਮਾਰਬਲ ਵਰਗੀ ਆਉਂਦੀ ਹੈ ਹਨਾ ਫੀਲਿੰਗ ਜੀ, ਕਿ ਮਾਰਬਲ ਨਹੀਂ ਹੁੰਦਾ ਇਹ। ਭਾਈ ਹੁਣ ਇਹਨਾਂ ਕੋਲੇ ਆ ਗਏ, ਵੀਰਾਂ ਕੋਲੇ।
ਪ੍ਰੈਸ ਟੇਬਲ ਦੇਖਣਾ।
ਜੋਨੀਆ ਪ੍ਰੈਸ ਟੇਬਲ ਲਈਓ।
ਆ ਜਾ।
ਇਹ ਤਾਂ ਵੱਡੀ ਗੱਲਬਾਤ ਆ, ਇਹ ਇਹ ਤਾਂ ਹੋਰ ਹੀ ਕੁਛ ਹੋਵੇ।
ਪ੍ਰੈਸ ਟੇਬਲ ਅੱਗੇ।
ਥੱਲੇ। ਹਾਂ ਹਾਂ, ਮੈਂ ਤਾਂ ਪੱਖੇ ਕੋਲੇ ਖੜਦਾ ਘੰਟਾ ਕੁ। ਨਵੇਂ ਪੱਖਿਆਂ ਦਾ ਆਨੰਦ ਲਈ ਜਾਂਦੇ ਆ। ਹਾਂ, ਹੁਣ ਬਈ ਅਸੀਂ ਦੂਜੀ ਦੁਕਾਨ ਤੇ ਆ ਗਏ ਸੀ। ਉਧਰੋਂ ਗੇੜਾ ਸ਼ੇੜਾ ਮਾਰ ਕੇ ਇੱਥੇ ਵੀਰਾਂ ਨਾਲ ਦੇਖਦੇ ਹਾਂ ਗੱਲਬਾਤ ਕਰਕੇ, ਕੀ ਕਹਿੰਦੇ ਆ, ਕੀ ਪਸੰਦ ਆਉਂਦਾ, ਕੀ ਰੇਟ ਲਾਉਂਦੇ ਆ। ਭਾਈ ਭਾਈ, ਇਹ ਤਾਂ ਇੱਧਰ ਬਾਹਰ ਆ ਰਹੀ ਹੈ ਕੰਨੀ ਕਿ ਇੱਥੇ ਹੀ ਲੱਕੜਾਂ ਤਿਆਰ ਕਰਕੇ ਇੱਥੇ ਹੀ ਬਣਾਈ ਜਾਂਦੇ ਆ ਉਹ। ਹੂੰ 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 ਹੂੰ। ਆ ਪਿਆ ਲੱਗਦਾ।
ਉਧਰੋਂ ਲੈ ਕੇ ਗਏ ਸੀ ਅਸੀਂ ਬਸ। ਲੱਗੇ ਹੋਏ ਆ, ਲੈਣ ਲੈਣ ਲੱਗੀ ਹੋਈ ਹੈ।
ਕਿੱਥੇ ਲੈਣਾ ਕਿ ਜੋੜ ਲੈਣਾ?
ਆਹੋ, ਲੈਣਾ ਲੈਣਾ।
ਸੈਲਫ ਵਾਲਾ ਜੋੜ ਹੁੰਦਾ ਹੈ, ਸੈਲਫ ਵਾਲਾ ਲੈਣ ਨਹੀਂ ਮਾਰੀ ਹੁੰਦੀ, ਸਕਰੂ ਕਸੇ ਹੁੰਦੇ ਉੱਥੋਂ।
ਹੂੰ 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 ਹੂੰ।
ਦੇਖੋ ਕਿਹੜਾ ਕਰਨਾ।
ਹਾਂਜੀ ਦੋਸਤੋ, ਆਪਾਂ ਉਹ ਪ੍ਰੈਸ ਟੇਬਲ ਸੀ ਨਾ, ਉਹ ਭਾਈ ਡਨ ਕਰਤਾ। ਅੱਜ ਮੇਰੀ ਥੋੜ੍ਹੀ ਅੱਖ ਲਾਲ ਵੀ ਹੈ ਨਾ, ਥੋੜ੍ਹਾ ਮੈਨੂੰ ਹੋਰ ਜਿਹਾ ਲੱਗਦਾ। ਤੇ ਆਪਾਂ ਉਹ ਪ੍ਰੈਸ ਟੇਬਲ ਡਨ ਕੀਤਾ ਹੈ ਭੈਣ ਵਾਸਤੇ ਪਿੰਡ ਗਿਆਨੇ। ਤੇ ਠੀਕ ਹੈ ਚੱਲ, ਤੇ ਕੀਮਤ ਹਜੇ ਥੋੜ੍ਹੀ ਹੈਗੀ ਹੈ, ਦੱਸਦੇ ਹਾਂ, ਬਣੇ ਰਹੋ। ਆਪਾਂ ਵੀਰਾਂ ਤੋਂ ਫਿਲਹਾਲ ਭਾਈ ਆਹ ਕਢਵਾਇਆ ਹੈਗਾ
ਇੱਧਰ ਹੀ ਕਰ ਲੈ ਗਾਹਾਂ।
ਤੇ ਇਹ ਦਿੱਤਾ ਹੈਗਾ ਵੀਰਾਂ ਨੇ ਚਾਰ ਹਜ਼ਾਰ ਰੁਪਏ ਦਾ, ਤੇ ਤਿੰਨ ਸੌ ਭਾਈ ਭੂੰਡਾ ਨੂੰ ਤਾਂ ਉਹ ਖੜਾ ਬਾਈ ਬਾਹਰ
ਕਾਲੇ, ਗਾਹਾਂ ਹੀ ਕਰ ਲੈ। ਕਾਲੇ, ਕਾਲੇ, ਗਾਹਾਂ ਕਰ ਲੈ। ਇੱਥੇ ਹੀ ਰੋਕ ਲੈ ਬਸ।
ਕਾਲਾ ਕਾਲਾ ਆਖੀ ਜਾਂਦਾ ਕਿ ਮੈਂ ਮੇਰਾ ਭੂੰਡਾ ਉਹ। ਹਾਂ ਹਾਂ, ਸੈਲਫ, ਕਿਆ ਬਾਤ ਆ, ਟਿਕ ਜੂ ਉਹਦੇ ਵਿੱਚ ਯਾਰ। ਆ ਭਾਈ ਭੂੰਡ ਦੇ ਵਿੱਚ ਧਰਨਾ ਸੀ ਭੂੰਡ ਭੜਕੀਲਾ, ਇਹ ਭੂੰਡ ਭੜਕੀਲਾ ਆ ਗਿਆ ਬਾਈ। ਆਪਾਂ ਧਰਨਾ ਪ੍ਰੈਸ ਟੇਬਲ। ਚੱਲ ਚੱਲ, ਕੱਟੀਆ ਕੱਟੀਆ, ਚੱਲ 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 ਚੱਲ,
ਬਸ ਬਸ।
ਉਹ ਤਾਂ ਹੀ ਲਿਆ।
ਆ ਜੂਗਾ, ਆ ਜੂਗਾ। ਛੋਟਾ ਹੈ। ਆਈ ਇੱਕ ਪ੍ਰੈਸ ਕਾਊਂਟਰ ਪੁਆਇੰਟ ਕਾਲੇ
ਆ ਬੰਗਣ ਨੇ ਵੀ ਰਾਮ ਨੇ ਚੱਕ ਲਿਆ, ਅਸੀਂ ਤਾਂ ਉਹਨੂੰ ਡਰੀ ਜਾਂਦੇ ਸੀ।
ਚੱਲ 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 ਚੱਲ। ਅੱਛਾ, ਐਂ ਧਰਨਾ ਹੈਗਾ ਮੂੰਹ ਤਾਂ ਐ ਆਪਾਂ ਟਾਇਰ ਹੀ ਤੋੜ ਕੇ ਲੈ ਜਾਂਦੇ ਇਹਦੇ।
ਹੂੰ।
ਓਏ, ਸਕ੍ਰੈਚ ਤਾਂ ਨਹੀਂ ਪੈਂਦੇ ਬਾਈ? ਖਿੱਚੇ ਹੋਣਾ ਐ।
ਨਹੀਂ ਨਹੀਂ ਨਹੀਂ, ਕੁਝ ਨਹੀਂ ਬੰਦਾ ਬਾਈ, ਟੈਨਸ਼ਨ ਡੇਲੀ ਕੰਮ ਤੇ ਭੇਜ ਨਹੀਂ।
ਹੌਲੀ ਹੌਲੀ ਹੌਲੀ, ਪਿਆਰ ਨਾਲ। ਵਾਇਰ ਇਹ ਕਦੋਂ ਹੱਲੂਗਾ? ਚੱਲ, ਉਹਨੂੰ ਸਕ੍ਰੈਚ ਨਹੀਂ ਬਣੇ ਹੋਏ। ਅੱਛਾ, ਉਹ ਤੋਂ ਉੱਚਾ ਰਹਿ ਗਿਆ।
ਨਾ, ਉੱਥੇ ਗੱਤਾ ਧਰਨ ਵਾਲਾ ਹੈ ਤਾਂ ਥੋੜਾ ਜਿਹਾ ਉੱਚਾ ਹੀ।
ਠੀਕ, ਓਕੇ, ਡਨ।
ਲੈ ਬਾਈ, ਉੱਥੇ ਸਹੀ ਕਰਕੇ ਲਾ ਦਾਂਗੇ, ਕਹਿ ਦੀ ਲਾਲਾ ਗੋਲ ਦੇ ਉੱਤੇ ਜਗ੍ਹਾ।
ਉਹ ਤੋਂ ਅੱਗੇ ਲੈ ਗਿਆ।
ਜੀ ਦੋਸਤੋ, ਆ ਇੱਕ ਆਪਾਂ ਹੋਰ ਲੈ ਲਿਆ ਟੇਬਲ, ਇਹ ਆਪਣੇ ਘਰ ਵਾਸਤੇ। ਤੇ ਹਾਂ ਬਈ, ਦੱਸ ਕੀ ਗਾਰੰਟੀ ਦੇਂਗਾ? ਕਹਿੰਦਾ ਦਸ ਸਾਲ ਦੀ ਗਾਰੰਟੀ ਲਿਖੀ ਹੈ। ਹਾਂ ਹਾਂ, ਦਸ ਸਾਲ ਦੀ ਗਾਰੰਟੀ, ਟਾਇਰ ਸਟਿੱਪਣੀ ਨਾਲ ਦਿੱਤਾ ਭਾਈ ਇਹਨੇ, ਤੇ ਮੋਟਰ ਮਾਟਰ ਦੀ ਗਾਰੰਟੀ। ਓਕੇ ਹੈ।
ਧੰਨਵਾਦ ਬਾਈ ਦਾ।
ਤੇ ਬਾਂਗਾਂ ਦਾ ਧੰਨਵਾਦ ਭਾਈ। ਬਸ ਸਾਡੇ ਕੋਲੇ ਵੀਰਾਂ ਦੀ ਵੱਡੀ ਸ਼ਾਪ, ਦੁਕਾਨ ਹੈ ਤੇ ਬਹੁਤ ਵਧੀਆ ਬੰਦੇ ਨੇ, ਸਾਨੂੰ ਵਧੀਆ ਹੈਂਡਲ ਕੀਤਾ ਇਹਨਾਂ ਨੇ ਵੀਰਾਂ ਨੇ, ਸੇਠਾਂ ਨੇ। ਬੱਸ ਸਟੈਂਡ ਦੇ ਜਮਾਂ ਸਾਹਮਣੇ ਹੈ ਇਹਨਾਂ ਵੀਰਾਂ ਦੀ ਦੁਕਾਨ। ਤੇ ਬਾਹਰ ਮੈਂ ਤੁਹਾਨੂੰ ਦਿਖਾਉਣਾ ਵੀ ਖਰਾ। ਤੇ ਆਪਾਂ ਦੋ ਟੇਬਲ ਲਏ ਨੇ, ਇੱਕ ਮੈਂ ਲਿਆ, ਇੱਕ ਭੈਣ ਵਾਸਤੇ। ਬਹੁਤ ਵਧੀਆ ਡੀਲ ਹੋਈ ਹੈ, ਚੰਗਾ ਰੇਟ ਲਾਇਆਗਾ ਤੇ thank you so ਮੱਚ ਇਹਨਾਂ ਦਾ ਭਾਈ।
ਕੰਮ ਖੇਤੀ ਦਾ ਹੀ ਆ।
ਆਹ ਵੀਰਾਂ ਦੀ ਸ਼ਾਪ ਆ ਭਾਈ ਬੱਸ ਸਟੈਂਡ ਦੇ ਅੱਗੇ। ਇੱਥੋਂ ਆਪਾਂ ਦੋ ਪ੍ਰੈਸ ਟੇਬਲ ਲਏ ਨੇ, ਵੀਰਾਂ ਨੇ ਵਧੀਆ ਡੀਲ ਕੀਤਾ, ਚੰਗੀ ਗੱਲਬਾਤ ਹੈ। ਅਸੀਂ ਜੂਸ ਦੇ ਵਾਲੇ ਫੈਨ ਹੈ। ਆ ਪੁਲ ਦੇ ਥੱਲੇ ਲਾ ਕੇ ਬਾਂਗਾਂ ਨੇ ਰੇਹੜੀ ਇੱਥੇ। ਆਹ ਤਾਂ ਨਵੀਂ ਆ ਮਸ਼ੀਨ ਓਏ। ਮਸ਼ੀਨ ਕਾਹਦੇ ਵਾਲੀ ਆ ਬਾਈ? ਹਾਂਜੀ ਵੀਰੇ, ਆ ਤੁਸੀਂ ਇੱਥੇ ਪੁਲ ਦੇ ਥੱਲੇ ਮੰਡੀ ਤੋਂ ਰੇਹੜੀ ਬਾਹਰ ਲਾਈ ਹੈ, ਇਹਦਾ ਕੀ ਕਾਰਨ ਹੈ ਜੀ?
ਇਹਦਾ ਮੰਡੀ 'ਚ ਲਾਉਣ ਨਹੀਂ ਦਿੰਦਾ ਅਗਲਾ, ਦੁਕਾਨ ਮੂਹਰੇ ਕੋਈ ਲਾਉਣ ਨਹੀਂ ਦਿੰਦਾ ਗਾ।
ਹਾਂਜੀ।
ਹਾਂ, ਬਾਕੀ ਦੁਕਾਨ, ਮੇਰੀ ਦੁਕਾਨ ਸੀ ਬੱਸ ਸਟੈਂਡ ਦੇ ਪਹਿਲਾਂ ਨਾਲ, ਕਿਰਾਇਆ ਵਾਲਾ ਸੀਗਾ, ਠੀਕ ਹੈ, ਕਿਰਾਇਆ ਨਿਕਲਦਾ ਨਹੀਂਗਾ।
ਅੱਛਾ ਜੀ।
ਤਾਂ ਕਰਕੇ ਪੰਜਾਹ ਹਜ਼ਾਰ ਰੁਪਏ ਦੇਣ ਦਾ ਕੋਈ ਫਾਇਦਾ ਨਹੀਂ ਬਾਈ।
ਹਾਂ, ਤੇ ਆਪਣੇ ਤੇਰੀ ਆਹ ਰੇਹੜੀ ਮੈਨੂੰ ਮਸ਼ੀਨ ਨਵੀਂ ਲੱਗਦੀ ਹੈ ਯਾਰ, ਹੁਣੇ ਲਈ ਹੈ ਇਹ?
ਮਸ਼ੀਨਾਂ ਵੀ ਲਿੱਤੀ ਆ ਬਾਈ। ਹਾਂ, ਹੁਣ ਲਈ।
ਇਹ ਚਮਕਦੀ ਕਿਵੇਂ ਇੰਨੀ ਹੈ ਇਹ?
ਇਹ ਸਟੀਲ ਦੀ ਆ ਬਾਈ ਇਹ, ਜਿਹੜੇ ਹਾਂ, ਜਿਹੜੇ ਲੋਹੇ ਵਾਲੇ ਵੇਲਣੇ ਹੁੰਦੇ ਨਾ, ਉਹ ਜੂਸ ਕਾਲਾ ਹੋ ਜਾਂਦਾ ਉਹਦੇ ਨਾਲ, ਲੋਹੇ ਵਾਲੇ ਵੇਲਣੇ ਨਾਲ।
ਸਟੀਲ ਦੀ? ਹਾਂਜੀ। ਅੱਛਾ, ਇਹ ਫਿਰ ਮਹਿੰਗੀ ਹੋਊ ਮਸ਼ੀਨ ਹੁਣ
ਕਾਲ ਸੋ ਕਾਲਾ ਹੋ ਜਾਂਦਾ। ਮਸ਼ੀਨ ਮਹਿੰਗੀ ਆ ਬਾਈ ਉਹਦੇ ਨਾਲੋਂ, ਉਹ ਦਸ ਹਜ਼ਾਰ ਦੀ ਆਉਂਦੀ ਆ, ਇਹ ਕਲਸੀ ਦੀ ਪੈਂਤੀ ਹਜ਼ਾਰ ਦੀ ਆ ਇਹ।
ਇਹ? ਅੱਛਾ, ਪੈਂਤੀ ਹਜ਼ਾਰ ਦੀ ਮਸ਼ੀਨ ਹੈ। ਇਹ ਬਾਈ ਮਸ਼ੀਨ ਆਹ ਦੇਖ ਬਾਈ, ਐਵੇਂ ਨਹੀਂ ਕਹਿੰਦਾ, ਕਲਸੀ ਦੀ ਹੈ।
ਕਲਸੀ ਦਿਖਾ ਦੇ, ਕਲਸੀ। ਵੇਲਣ ਵੀ ਦਿਖਾ।
ਤੇ ਬੇਲਣ ਵੀ ਦਿਖਾਣਾ ਮੈਂ ਤੁਹਾਨੂੰ।
ਕਾਲਾ ਨਹੀਂ ਹੁੰਦਾ।
ਵਾਕਈ ਸਹੀ ਗੱਲ ਆ ਬਾਈ ਦੀ। ਬਾਈ ਇਹ ਕੰਪਨੀ ਦੀ ਹੈ, ਚਾਦਰ ਕੰਪਨੀ ਦੀ ਲੱਗੀ ਹੈ ਇਹਦੇ।
ਇਹ ਨਹੀਂ ਦੱਸਦੇ ਬਾਈ।
ਇਹ ਬਾਈ ਆ ਪੁਲ ਤੋਂ ਥੱਲੇ ਖੜਦਾ ਹੈ, ਉਹ ਮੇਨ ਬ੍ਰਿਜ ਪੁਲ ਆ ਗਿਆ ਤੇ ਆਹ ਰੂੜੀ ਰੋਡ ਇੱਧਰ ਡੱਬਵਾਲੀ ਵਾਲਾ। ਇਹ ਵੀਰ ਦੀ ਇੱਥੇ ਜੂਸ ਵਾਲੀ ਦੁਕਾਨ ਹੈ।
ਮੰਡੀ ਚ ਲਾਈ ਸੀ ਬਾਈ, ਕਮੇਟੀ ਵਾਲੇ ਰੋਜ਼ ਆਏ ਨੇ ਸੀਗੇ ਸਮਾਨ ਕਰ ਪਿੱਛੇ ਦੁਕਾਨ ਸੀ ਮੇਰੀ।
ਹਾਂਜੀ ਹਾਂ
ਠੀਕ ਆ ਬਾਈ, ਗਰੀਬ ਬੰਦਾ ਕਰੂ ਕੀ ਜੇ ਦੁਕਾਨ 'ਚ ਕੰਮ ਨਹੀਂ ਚੱਲਦਾ? ਸੜਕ ਤੇ ਕੋਈ ਮਜਬੂਰੀ ਮਾਰੇ ਹੀ ਖੜਦਾ ਹੁੰਦਾ, ਕੋਈ ਸ਼ੌਂਕ ਨਾਲ ਤਾਂ ਨਹੀਂ ਸੜਕ ਤੇ ਖੜਦਾ ਅਗਲਾ।
ਹਾਂ।
ਐਸੇ ਕਰਕੇ ਮੈਂ ਬਾਹਰ ਆਇਆ ਮੰਡੀ ਤੋਂ।
ਉਹ ਇੱਥੇ ਕੰਮ ਕਾਰ ਠੀਕ ਹੈ ਬਾਈ ਤੇਰਾ?
ਬਸ ਬਾਬਾ ਜੀ ਆ ਬਾਈ, ਨਾ ਚੰਗੇ ਆ ਨਾ ਮਾੜੇ ਆ।
ਕੋਈ ਰੋਕਾ ਟੋਕੀ ਤਾਂ ਨਹੀਂ ਇੱਥੇ?
ਹੈ ਰੋਕਾ ਟੋਕੀ ਤਾਂ ਹੈ ਨਹੀਂ, ਲੋਕ ਪੈਸੇ ਲੈ ਕੇ ਭੱਜ ਜਾਂਦੇ ਭਰਾਵਾ, ਪੈਸੇ ਲੈ ਕੇ ਭੱਜ ਜਾਂਦੇ ਆ।
ਰੋਕਾ ਟੋਕੀ ਪੈਸੇ ਲੈ ਕੇ, ਪੈਸੇ ਕੇ ਜੂਸ ਪੀ ਕੇ ਭੱਜ ਜਾਂਦੇ ਆ?
ਕੋਈ ਜੂਸ ਪੀ ਕੇ ਪੈਸੇ ਨਹੀਂ ਦੇ ਕੇ ਜਾਂਦੇ।
ਉਹ ਪੈਸੇ ਲਿਜਾਣ ਵਾਲਾ ਕੰਮ ਹੀ ਹੋ ਗਿਆ ਬਾਈ,
ਹਾਂ ਹਾਂ, ਆ ਜਿਵੇਂ ਹੁਣ ਅਗਲਾ ਕਹਿੰਦਾ ਮੈਂ ਗੂਗਲ ਪੇ ਕਰਦਾ ਪੈਸੇ।
ਉਹਦਾ ਮਾੜੀ ਗੱਲ ਆ ਬਾਈ ਯਾਰ।
ਠੀਕ ਆ, ਇੱਕ ਬੰਦੇ ਆ ਕੇ ਥਾਰ ਤੇ, ਇਹ ਹੋ ਗਈ ਅੱਜ ਅੱਠ ਦਿਨਾਂ ਦੀ ਗੱਲ ਹੋ ਗਈ, ਥਾਰ ਗੱਡੀ ਸੀ ਉਹਨਾਂ ਕੋਲੇ।
ਹਾਂ
ਠੀਕ ਆ, ਅਤੇ ਮੈਂ ਕਿਹਾ ਵੀ ਇਹ ਪੰਜ ਗਲਾਸ ਪੀ ਲਏ ਤੀਹ ਵਾਲੇ। ਮੈਂ ਕਿਹਾ ਵੀ ਪੈਸੇ, ਇੱਕ ਨੇ ਪੈਸੇ ਤੇਰੇ ਖਾਤੇ 'ਚ ਪਾਤੇ, ਕਹਿੰਦਾ ਮੁੜ ਕੇ ਅੱਜ ਆਉਂਦੇ ਆ।
ਮਾੜੀ ਗੱਲ ਆ।
ਬਾਈ, ਖਾਤੇ ਵਾਲਾ ਨਾ ਕਰ, ਜੇ ਕੈਸ਼ ਹੀ ਰੱਖ ਲੈ ਯਾਰ।
ਖਾਤੇ ਆ ਬਾਈ, ਉਹ ਗੂਗਲ ਪੇ ਹੁਣ ਸਾਈਡ ਤੇ ਰੱਖਿਆ ਉਹਨੂੰ।
ਸਹੀ ਗੱਲ ਆ।
ਹਾਂ।
ਚਲੋ ਠੀਕ ਹੈ, ਫਿਰ ਆਪਾਂ ਬਾਈ ਤੋਂ ਆਪਾਂ ਦੇਖਦੇ ਹਾਂ ਦਾ ਟੈਸਟ ਕਿਹ ਜਿਹਾ ਜੂਸ ਦਾ। ਆ ਵੀਰ ਨੇ ਇੱਕ ਮੈਨੂੰ ਗੱਲ ਬਾਈ ਹੋਰ ਦੱਸੀ ਹੈ ਥੋੜੀ ਜੀ, ਇਹ ਮੈਂ ਤਾਂ ਬਣਾਉਣਾ ਵੀਡੀਓ।
ਮਨ ਦੁਖੀ ਹੋ ਗਿਆ।
ਇੱਥੇ ਦਾ ਸਕੈਨਰ ਪਿਆ ਹੁੰਦਾ, ਪੇ ਫੋਨ ਹੋ ਗਿਆ, ਗੂਗਲ ਪੇ ਹੋ ਗਿਆ ਨਾ। ਇਹ ਵੀਰ ਨੂੰ ਕਹਿਣਾ ਲੋਕ ਕਹਿੰਦੇ ਮੈਂ ਚ ਪਾਣਾ ਹੈ, ਕਿੱਕ ਮਾਰ ਕੇ ਮੋਟਰਸਾਈਕਲ ਦੇ, ਵੀਰ ਨੂੰ ਪਤਾ ਨਹੀਂ ਲੱਗਦਾ, ਅਨਪੜ੍ਹ ਹੈ ਵਿਚਾਰਾ। ਕਦੋਂ ਦੇਖਦਾ ਉਹਨੂੰ ਲੋਕ ਨਿਕਲ ਜਾਂਦੇ ਐ। ਕਾਫੀ ਗਾਹਕ ਆਏ ਨੇ ਇਹਦੇ ਕੋਲੇ, ਪੈਸੇ ਹੀ ਨਹੀਂ ਦੇ ਕੇ ਗਏ। ਕੀ ਤਾਂ ਇਹ ਕਮਾ ਲੂਆ ਤੇ ਕੀ ਇਹ ਚੋਂ ਘਰ ਪਾਲੂਆ ਯਾਰ। ਇਹੋ ਜੀ ਗੱਲ ਨਾ ਕਰਿਆ ਕਰੋ, ਫਿਰ ਪੀਓ ਨਾ ਤੁਸੀਂ, ਉਹ ਰੱਬ ਕਿਤੇ ਨਾ ਕਿਤੇ ਦੁੱਗਣੇ ਕਢਵਾ ਦਿੰਦਾ ਹੁੰਦਾ ਪੈਸੇ। ਸਮਾਂ ਦਸ ਰੁਪਏ ਵੱਧ ਦੇ ਕੇ ਜਾਓ ਯਾਰ ਇਹੋ ਜਿਹੇ ਬੰਦੇ ਦੀ। ਇਹ ਬੰਦੇ ਦੀ ਸਪੋਰਟ ਕਰੋਗੇ, ਸੜਕ ਤੇ ਖੜਾ ਗਰਮੀ 'ਚ, ਕੀ ਇਹ ਕਮਾ ਲੂਆ, ਕੀ ਇਹ ਚੋਂ ਖਾ ਲੂਆ? ਤੁਸੀਂ ਉਹਦੇ ਵੀਹ ਰੁਪਏ ਵੀ ਦੱਬ ਜਾਂਦੇ ਹੋ। ਬਹੁਤ ਮਾੜੀ ਗੱਲ ਹੈ ਯਾਰ, ਇਹੋ ਜਿਹਾ ਕੰਮ ਨਾ ਕਰਿਆ ਕਰੋ। ਸਮਾਂ ਦਸ ਰੁਪਏ ਵੱਧ ਦੇ ਕੇ ਜਾਇਆ ਕਰੋ। ਇਹ ਸਮਾਂ ਦੇ ਕੰਮ ਹਾਂ ਕਿਹੜੇ ਨਸ਼ੇ ਕਰਦੇ ਐ ਉਹਨਾਂ ਦੇ ਖਿਲਾਫ ਤਾਂ ਕੀ ਹੋਣਾ, ਤੁਸੀਂ ਤਾਂ ਕੰਮ ਵਾਲਿਆਂ ਤੋਂ ਵੀ ਖੋਹ ਕੇ ਲੈ ਜਾਂਦੇ ਹੋ ਯਾਰ। ਚੱਲ ਧਿਆਨ ਰੱਖਿਓ ਭਾਈ। ਇੱਥੋਂ ਆਪਾਂ ਆਪਣੀ ਗੱਡੀ ਦੇ ਵਿੱਚ ਖਾਣਾ ਦਾਣਾ ਪਾਉਣੇ ਵੀਰੇ, ਕਿਉਂਕਿ ਇਹਨੂੰ ਵੀ ਲੋੜ ਹੈਗੀ। ਇਹ ਆਪਣਾ ਅਕਸਰ ਤੁਹਾਨੂੰ ਦਿਖਾਉਂਦੇ ਹੀ ਰਹਿੰਦੇ ਆ। ਤੂੰ ਕਿਵੇਂ ਬਾਈ ਮੂੰਹ ਜਿਹਾ ਵਲੇਟ ਲਿਆ? ਉਹ ਬਾਈ ਨੇ ਮੈਨੂੰ ਦੇਖ ਕੇ ਮੂੰਹ ਵਲੇਟ ਲਿਆ। ਤੇ ਆਪਾਂ ਇੱਥੋਂ ਪੰਪ ਤੋਂ ਬਾਈ ਪੈਟਰੋਲ ਪਾਇਆ ਆਪਣੀ ਗੱਡੀ ਦੇ ਵਿੱਚ ਚਾਰ ਸੌ ਦਾ ਕਿੰਨਾ, ਚਾਰ ਲੀਟਰ ਤੇਰਾਂ ਪੁਆਇੰਟ ਪਚੱਤਰ ਰੁਪਏ ਹੈ ਨਾ ਕਿ ਛਿਆਨਵੇਂ? ਛਿਆਨਵੇਂ ਰੁਪਏ ਪਚਾਨਵੇਂ ਪੈਸੇ। ਆ ਲੈ ਬਈ ਪੈਸੇ।